ਦੀ ਗੱਲ ਕਰੀਏ ਤਾਂ ਉਹਨਾਂ ਦੀ ਜੋ ਲੀਡ ਸੀ ਉਹ 1200 ਦੇ ਕਰੀਬ ਸੀ। ਉੱਥੇ ਹੀ middle of the second round ਜੇ ਆਪਾਂ ਗੱਲ ਕਰੀਏ ਤਾਂ ਭਾਰਤ ਭੂਸ਼ਣ ਆਸ਼ੂ ਨੇ ਹੋਰ ਵੀ ਜ਼ਿਆਦਾ ਡਾਊਨ ਗਏ, ਤਾਂ ਇਹਨਾਂ ਦੀ ਲੀਡ ਜੋ ਸੀ 2480 ਦੇ ਕਰੀਬ ਹੋਈ। ਲੇਕਿਨ ਹੁਣ ਇਹਨਾਂ ਦੀ ਜੋ ਲੀਡ ਹੈ ਸੰਜੀਵ ਅਰੋੜਾ ਦੀ, ਇਹ ਭਾਰਤ ਭੂਸ਼ਣ ਆਸ਼ੂ ਨਾਲੋਂ ਅੱਗੇ ਚੱਲ ਰਹੇ ਨੇ ਤੇ ਇਸ ਸਮੇਂ ਇਹਨਾਂ ਦੀ ਜੋ ਲੀਡ ਹੈ ਉਹ 1200 ਕੁਝ ਵੋਟਾਂ ਦੀ ਹੈ। ਤਾਂ ਜੇਕਰ ਗੱਲ ਕਰੀਏ ਕਿ ਲਗਾਤਾਰ ਜੋ ਹੈ ਜਿਸ ਤਰ੍ਹਾਂ ਦੀਆਂ ਵੋਟਾਂ ਜਿਉਂ-ਜਿਉਂ ਬੈਲਟ ਬਾਕਸ ਖੁੱਲ੍ਹਦੇ ਜਾ ਰਹੇ ਨੇ, ਜਿਉਂ-ਜਿਉਂ EVM ਦੀ ਜੋ ਗਿਣਤੀ ਹੈ ਉਹ ਅੱਗੇ ਵੱਧਦੀ ਜਾ ਰਹੀ ਹੈ, ਤਾਂ ਉਸੇ ਤਰੀਕੇ ਦੇ ਨਾਲ ਹੀ ਜੋ ਤਸਵੀਰ ਹੈ ਉਹ ਵੀ ਬਦਲਦੀ ਨਜ਼ਰ ਆ ਰਹੀ ਹੈ। ਕਿਤੇ ਨਾ ਕਿਤੇ ਲੀਡ ਜੋ ਹੈ ਉਹ ਸੰਜੀਵ ਅਰੋੜਾ ਦੀ ਕਿਤੇ ਨਾ ਕਿਤੇ ਘਟੀ ਹੈ ਅਤੇ ਜੋ ਭਾਰਤ ਭੂਸ਼ਣ ਆਸ਼ੂ ਹੈ, ਜੋ ਕਿ ਪਹਿਲੇ ਦਿਨ ਤੋਂ ਹੀ ਇੰਨੇ ਕੌਨਫੀਡੈਂਟ ਸਨ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹ ਇਹ ਇੱਕ ਤਰਫਾ ਮੁਕਾਬਲਾ, ਸੰਜੀਵ ਅਰੋੜਾ ਕਿਤੇ ਵੀ ਉਹਨਾਂ ਦੇ ਨਾਲ ਮੁਕਾਬਲੇ ਦੇ ਵਿੱਚ ਖੜੇ ਦਿਖਾਈ ਨਹੀਂ ਦਿੰਦੇ। ਲੇਕਿਨ ਸੰਜੀਵ ਅਰੋੜਾ ਦੇ ਨਾਲ ਨਾਲ ਚਾਹੇ ਪਾਰਟੀ ਦੇ ਕਨਵੀਨਰ ਦੀ ਗੱਲ ਕਰੀਏ ਅਰਵਿੰਦ ਕੇਜਰੀਵਾਲ ਦੀ, ਜਾਂ ਫਿਰ ਦਿੱਲੀ ਦੇ ਡਿਪਟੀ ਸੀਐਮ ਮਨੀਸ਼ ਸਿਸੋਦੀਆ ਦੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਗੱਲ ਕਰੀਏ, ਜਾਂ ਫਿਰ ਅਮਨ ਅਰੋੜਾ ਜੋ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਸੀ ਕਿ ਇਹ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਵਹਿਮ ਹੈ ਕਿ ਕਾਂਗਰਸ ਦਾ ਮੁਕਾਬਲਾ ਕਿਸੇ ਦੇ ਨਾਲ ਨਹੀਂ ਹੈ। ਉਹਨਾਂ ਦਾ ਕਹਿਣਾ ਸੀ ਕਿ ਮੁਕਾਬਲਾ ਆਮ ਆਦਮੀ ਪਾਰਟੀ ਦੇ ਨਾਲ ਕਾਂਗਰਸ ਦਾ ਨਹੀਂ ਆਪਾਂ ਮੰਨਦੇ, ਕਾਂਗਰਸ ਕਿਤੇ ਵੀ ਖੜੀ ਦਿਖਾਈ ਨਹੀਂ ਦਿੰਦੀ। ਲੇਕਿਨ ਜੇਕਰ ਆਪਾਂ ਗੱਲ ਕਰੀਏ ਕਿ ਹੁਣ ਤੱਕ ਦੇ ਜੋ ਨਤੀਜੇ ਨੇ, ਇਹ ਇੰਟਰਸਟਿੰਗ ਨਤੀਜੇ ਹੁਣ ਤੱਕ ਸਾਹਮਣੇ ਆਏ ਨੇ। ਭਾਜਪਾ ਦਾ ਇੱਕ ਵਧੀਆ ਜੋ ਪ੍ਰਦਰਸ਼ਨ ਹੈ ਉਹ ਦੇਖਣ ਨੂੰ ਮਿਲ ਰਿਹਾ। ਉੱਤੇ ਹੀ ਪਹਿਲੀ ਵਾਰ ਜੋ ਚੋਣ ਲੜ ਰਹੇ ਨੇ ਜੀਵਨ ਗੁਪਤਾ, ਉਹਨਾਂ ਨੂੰ ਹੁਣ ਤੱਕ 3372 ਵੋਟਾਂ ਪੈਣੀਆਂ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ ਨੇ। ਤਾਂ 1764 ਵੋਟਾਂ ਦੇ ਉੱਤੇ ਪਹਿਲੀ ਵਾਰ ਚੋਣ ਲੜ ਰਹੇ ਪਰਉਪਕਾਰ ਸਿੰਘ ਘੁੰਮਣ ਜੋ ਨੇ, ਉਹ ਵੀ ਚੌਥੇ ਨੰਬਰ ਦੇ ਉੱਤੇ ਨਜ਼ਰ ਆ ਰਹੇ ਨੇ। ਵਧੀਆ ਪ੍ਰਦਰਸ਼ਨ ਹੈ ਇਹ ਜੋ ਹੈ। ਪਹਿਲਾਂ ਜੋ ਸੀ ਲੋਕ ਨਹੀਂ ਸੋਚ ਰਹੇ ਸਨ, ਲੋਕ ਸਮਝਦੇ ਸਨ ਕਿ ਇਸ ਤਰ੍ਹਾਂ ਦਾ ਪ੍ਰਦਰਸ਼ਨ ਅਕਾਲੀ ਦਲ ਨਹੀਂ ਕਰ ਪਾਏਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਚੋਣਾਂ ਤੋਂ ਦੂਰੀ ਬਣਾ ਕੇ ਬੈਠੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ, ਅੰਤਰ ਕਲਹ ਦੇ ਨਾਲ ਜੂਝ ਰਹੀ ਸੀ, ਜੋ ਘਰ ਦੇ ਵਿੱਚ ਉਹਨਾਂ ਦਾ ਘਰੇਲੂ ਯੁੱਧ ਲੱਗਾ ਹੋਇਆ, ਜੋ ਕਿ ਆਪਣੇ ਹੀ ਲੀਡਰ ਜੋ ਨੇ ਬਗਾਵਤ ਕਰਕੇ ਬੈਠੇ ਨੇ, ਉਹਨਾਂ ਦੇ ਵੱਲੋਂ ਵਿਰੋਧੀ ਧਿਰ ਬਣਾਈ ਗਈ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਨਾਲ ਲਗਾਤਾਰ ਅਕਾਲੀ ਦਲ ਨੂੰ ਖੋਖਲਾ ਕੀਤਾ ਜਾ ਰਿਹਾ ਸੀ, ਲਗਾਤਾਰ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਇਆ ਜਾ ਰਿਹਾ ਸੀ। ਲੇਕਿਨ ਕਿਤੇ ਨਾ ਕਿਤੇ ਮਲੂਕਾ ਦੀ ਵਾਪਸੀ ਤੋਂ ਬਾਅਦ ਜਦੋਂ ਪਾਰਟੀ ਨੂੰ ਉਸ ਤੋਂ ਇਲਾਵਾ ਵੀ ਬਹੁਤ ਸਾਰੇ ਜੋ ਪੁਰਾਣੇ ਅਕਾਲੀ ਜੋ ਲੀਡਰ ਸਨ ਉਹਨਾਂ ਦੀ ਵਾਪਸੀ ਹੋਈ ਹੈ। ਹਾਲਾਂਕਿ ਹਜੇ ਵੀ ਜੋ ਬਾਗੀ ਧੜਾ ਜੋ ਲਗਾਤਾਰ ਕੀ ਕਹਿੰਦਾ ਸੁਣਾਈ ਦੇ ਰਿਹਾ ਕਿ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਨਹੀਂ ਛੱਡਣਗੇ, ਪ੍ਰਧਾਨਗੀ ਨਹੀਂ ਛੱਡਣਗੇ, ਉਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਅੱਗੇ ਨਹੀਂ ਆਉਣਗੇ। ਉਹਨਾਂ ਦੀ ਇੱਕੋ ਹੀ ਸ਼ਰਤ ਹੈ ਕਿ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸਾਈਡਲਾਈਨ ਕੀਤਾ ਜਾਵੇ, ਕਿਸੇ ਹੋਰ ਨੂੰ ਪ੍ਰਧਾਨਗੀ ਦਿੱਤੀ ਜਾਵੇ, ਚਾਹੇ ਕਿਸੇ ਨੂੰ ਵੀ ਦਿੱਤੀ ਜਾਵੇ, ਤਾਂ ਉਹ ਪਾਰਟੀ ਦੇ ਨਾਲ ਆ ਕੇ ਪੰਜਾਬ ਦੀ ਇਸ ਜੋ ਖੇਤਰੀ ਪਾਰਟੀ ਹੈ ਇਸ ਨੂੰ ਮਜ਼ਬੂਤ ਕਰਨ ਦੇ ਲਈ ਉਹ ਵੀ ਪੂਰੀ ਤਰ੍ਹਾਂ ਆਪਣੀ ਵਾਹ ਲਾਉਣਗੇ। ਲੇਕਿਨ ਜਦੋਂ ਤੱਕ ਸੁਖਬੀਰ ਬਾਦਲ ਆਪਣੇ ਆਪ ਨੂੰ ਪ੍ਰਧਾਨ ਕਹਿੰਦੇ ਰਹਿਣਗੇ, ਉਹ ਕਦੀ ਕਿਸੇ ਵੀ ਕੀਮਤ ਦੇ ਉੱਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ ਅੱਗੇ ਨਹੀਂ ਆਉਣਗੇ। ਲੇਕਿਨ ਪਰਉਪਕਾਰ ਸਿੰਘ ਘੁੰਮਣ ਦਾ ਇੱਕ ਵਧੀਆ ਜੋ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ, ਜੀਵਨ ਗੁਪਤਾ ਦਾ ਜੋ ਰਿਜ਼ਲਟ ਹੈ ਬਹੁਤ ਵਧੀਆ ਸਾਹਮਣੇ ਆ ਰਿਹਾ ਕਿ ਹੁਣ ਤੱਕ 3372 ਜੋ ਵੋਟਾਂ ਨੇ ਉਹ ਲੈ ਚੁੱਕੇ ਨੇ। ਤਾਂ ਕਿਤੇ ਨਾ ਕਿਤੇ ਭਾਜਪਾ ਨੂੰ ਆਪਰੇਸ਼ਨ ਸੰਧੂਰ ਦਾ ਵੀ ਫਾਇਦਾ ਮਿਲਦਾ ਨਜ਼ਰ ਆ ਰਿਹਾ। ਲਗਾਤਾਰ ਰਵਨੀਤ ਸਿੰਘ ਬਿੱਟੂ ਦੀ ਗੱਲ ਕਰੀਏ ਜਾਂ ਫਿਰ ਸੁਨੀਲ ਜਾਖੜ ਦੀ ਗੱਲ ਕਰੀਏ ਤਾਂ ਪੂਰੇ ਦਮਖਮ ਦੇ ਨਾਲ ਉਹਨਾਂ ਦੇ ਵੱਲੋਂ ਲੁਧਿਆਣਾ ਵੈਸਟ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ। ਹਾਲਾਂਕਿ ਆਪਰੇਸ਼ਨ ਸੰਧੂਰ ਦਾ ਪ੍ਰਚਾਰ ਤਾਂ ਦੇਸ਼ਾਂ ਵਿਦੇਸ਼ਾਂ ਤੱਕ ਵੀ ਕੀਤਾ ਗਿਆ, ਈਵਨ ਕਿ ਸਰਬ ਪਾਰਟੀ ਕਮੇਟੀਆਂ ਨੂੰ ਵੀ ਬਣਾ ਕੇ ਭੇਜਿਆ ਗਿਆ ਬਾਹਰ ਕਿ ਜਾ ਕੇ ਤੇ ਲੋਕਾਂ ਨੂੰ ਦੱਸੋ ਕਿ ਸਾਨੂੰ ਕਿਹਨਾਂ ਮਜਬੂਰੀਆਂ ਦੇ ਵਿੱਚ ਆਪਰੇਸ਼ਨ ਸੰਧੂਰ ਕਰਨਾ ਪਿਆ, ਕਿਹਨਾਂ ਮਜਬੂਰੀਆਂ ਦੇ ਵਿੱਚ ਉਹਨਾਂ ਨੂੰ ਪਾਕਿਸਤਾਨ ਦੇ ਆਤੰਕੀ ਟਿਕਾਣਿਆਂ ਦੇ ਉੱਤੇ ਹਮਲਾ ਕਰਨਾ ਪਿਆ। ਤਾਂ ਕਿਤੇ ਨਾ ਕਿਤੇ ਲੋਕਾਂ ਦੀ ਸੋਚ ਬਦਲੀ ਹੋਈ ਨਜ਼ਰ ਆਈ ਹੈ। ਤਾਂ ਲੁਧਿਆਣਾ ਵੈਸਟ ਦੀ ਗੱਲ ਕਰੀਏ ਤਾਂ ਜ਼ਿਆਦਾਤਰ ਵੋਟਾਂ ਜੋ ਨੇ ਹਿੰਦੂ ਵੋਟਾਂ ਨੇ, ਜ਼ਿਆਦਾਤਰ ਵਪਾਰੀ ਲੋਕ ਨੇ। ਇਸ ਦਾ ਵੀ ਅਸਰ ਜੋ ਹੈ ਲੁਧਿਆਣਾ ਵੈਸਟ ਦੇ ਉੱਤੇ ਦੇਖਣ ਨੂੰ ਮਿਲਿਆ, ਕਿਉਂਕਿ ਲਗਾਤਾਰ ਜੋ ਸੀ ਗੁਰਪ੍ਰੀਤ ਗੋਗੀ ਇੱਥੋਂ ਦੀ ਵਿਧਾਇਕ ਸਨ ਅਤੇ ਹਿੰਦੂ ਲੀਡਰ ਨੂੰ ਹੀ ਜ਼ਿਆਦਾ ਮੌਕਾ ਜੋ ਹੈ ਇੱਥੇ ਮਿਲਦਾ ਹੈ, ਤਾਂ ਉਹਦਾ ਹੀ ਇੱਕ ਜੋ ਮਿਲਦਾ ਨਜ਼ਰ ਆ ਰਿਹਾ, ਦਿਖਾਈ ਦੇ ਰਿਹਾ ਕਿ ਜੀਵਨ ਗੁਪਤਾ ਨੂੰ ਵੀ ਜੋ ਹੈ 3372 ਵੋਟਾਂ ਜੋ ਨੇ ਹੁਣ ਤੱਕ ਮਿਲ ਚੁੱਕੀਆਂ ਨੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਜੋ ਸੰਜੀਵ ਅਰੋੜਾ ਨੇ ਪਹਿਲੇ ਦਿਨ ਤੋਂ ਹੀ ਜੇਤੂ ਕਰਾਰ ਜੋ ਸੀ ਇਹਨਾਂ ਨੂੰ ਦਿੱਤਾ ਜਾ ਰਿਹਾ ਸੀ ਅਧਿਕਾਰੀਆਂ ਦੇ ਵੱਲੋਂ, ਅਤੇ ਇਹਨਾਂ ਦੇ ਵੱਲੋਂ ਹੁਣ ਜੋ ਵਧੀਆ ਜੋ ਇੱਕ ਪ੍ਰਦਰਸ਼ਨ ਜੋ ਹੈ ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਆਪਣਾ ਕੀਤਾ ਜਾ ਰਿਹਾ।
ਜੀ ਬਿਲਕੁਲ। ਤਾਂ ਨਵਦੀਪ ਜੀ, ਜਿਸ ਤਰੀਕੇ ਦੇ ਨਾਲ ਲੀਡ ਕਿਤੇ ਨਾ ਕਿਤੇ ਜਿਹੜੀ ਹੈ ਆਮ ਆਦਮੀ ਪਾਰਟੀ ਵੱਲੋਂ ਬਰਕਰਾਰ ਰੱਖੀ ਗਈ ਹੈ ਤੇ 2482 ਵੋਟਾਂ ਦੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਇਸ ਵੇਲੇ ਅੱਗੇ ਚੱਲ ਰਹੀ ਹੈ। 2482 ਦੀ ਲੀਡ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ, ਤਾਂ 5854 ਵੋਟਾਂ ਜਿਹੜੀਆਂ ਨੇ ਆਮ ਆਦਮੀ ਪਾਰਟੀ ਦੇ ਖਾਤੇ ਹੁਣ ਤੱਕ ਪੈ ਚੁੱਕੀਆਂ ਨੇ, ਤਾਂ 2796 ਵੋਟਾਂ ਜਿਹੜੀਆਂ ਨੇ ਉਹ ਕਾਂਗਰਸ ਦੇ ਖਾਤੇ ਦੇ ਵਿੱਚ ਹੁਣ ਤੱਕ ਪਈਆਂ ਹੋਈਆਂ ਨੇ, ਤਾਂ 3372 ਵੋਟਾਂ ਜਿਹੜੀਆਂ ਨੇ ਉਹ ਜੇ ਗੱਲ ਕਰੀਏ ਤਾਂ ਭਾਜਪਾ ਦੇ ਖਾਤੇ ਦੇ ਵਿੱਚ ਵੀ ਪੈ ਚੁੱਕੀਆਂ ਨੇ, ਤੇ 1764 ਵੋਟਾਂ ਜੋ ਨੇ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਦੇ ਵਿੱਚ ਪੈ ਚੁੱਕੀਆਂ ਨੇ। ਤਾਂ ਤਸਵੀਰ ਵਿੱਚ ਕੁਝ ਨਾ ਕੁਝ ਹੁਣ ਸਾਫ਼ ਹੁੰਦਾ ਨਜ਼ਰ ਆ ਰਿਹਾ, ਜਿਸ ਤਰੀਕੇ ਦੇ ਨਾਲ ਤਕਰੀਬਨ 2400 ਦੇ ਕਰੀਬ ਦੀ ਜਿਹੜੀ ਲੀਡ ਹੈ ਉਹ ਬਰਕਰਾਰ ਕੀਤੀ ਗਈ ਹੈ ਉਹਨਾਂ ਦੇ ਵੱਲੋਂ, ਤਾਂ ਲਗਾਤਾਰ ਇਹ ਲੀਡ ਜਿਹੜੀ ਹੈ ਉਹ ਬਰਕਰਾਰ ਰੱਖੀ ਗਈ ਹੈ। 2400 ਦੇ ਕਰੀਬ ਦੀ ਲੀਡ ਜਿਹੜੀ ਹੈ ਆਮ ਆਦਮੀ ਪਾਰਟੀ ਦੇ।